ਮੋਬਾਈਲ ਫੋਨਾਂ ਦੀ ਚੋਰੀ ਦੇ ਵਿੱਚ ਪੰਜ ਵਿਅਕਤੀ ਗ੍ਰਿਫਤਾਰ ਹੋਏ ਨੇ, ਜੋ ਕਿ ਕਿਸੇ ਵੱਡੀ ਚੋਰੀ ਦੀ ਪਲੈਨਿੰਗ ਕਰ ਰਹੇ ਸਨ। ਪੁਲਿਸ ਦੇ ਵੱਲੋਂ ਇਸ ਤੋਂ ਪਹਿਲਾਂ ਹੀ ਇਹਨਾਂ ਦੀ ਸਾਰੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ। ਸੰਗਰੂਰ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਕਿ ਪਿਛਲੇ ਦਿਨੀ ਸੰਗਰੂਰ ਦੇ ਕੋਲਾ ਪਾਰਕ 'ਚ ਹੋਈ ਚੋਰੀ, ਜਿਸ ਦਰਮਿਆਨ ਮੋਬਾਈਲ ਦੁਕਾਨਾਂ ਤੇ ਚੋਰੀ ਦੇ ਸਮਾਨ ਸਣੇ ਜਿਹੜੇ ਦੋਸ਼ੀ ਨੇ ਉਹ ਕਾਬੂ ਕੀਤੇ ਗਏ ਨੇ। ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਪਿਛਲੇ ਦਿਨੀ ਜੋ ਸੰਗਰੂਰ ਦੇ ਕੋਲਾ ਪਾਰਕ 'ਚ ਚੋਰੀ ਹੋਈ ਸੀ, ਜਿਸ ਵਿੱਚ ਜ਼ਿਆਦਾਤਰ ਮੋਬਾਈਲ, ਹੈੱਡਫੋਨ, ਘੜੀਆਂ ਚੋਰਾਂ ਨੇ ਚੋਰੀ ਕੀਤੀਆਂ ਸਨ। ਉਸ ਦੇ ਤਹਿਤ ਪੁਲਿਸ ਨੇ ਵਿਉਂਤਬੰਦੀ ਦੇ ਨਾਲ ਸੋਚ ਵਿਚਾਰ ਕਰਕੇ ਸਪੈਸ਼ਲ ਟੀਮ ਬਣਾਈ, ਜਿਸ ਦੇ ਨਾਲ ਉਹਨਾਂ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਨਾਲ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਦੀ ਪੂਰੀ ਪੁੱਛਗਿੱਛ ਕੀਤੀ ਹੈ। ਸੂਤਰਾਂ ਮੁਤਾਬਕ ਪਤਾ ਲਗਾਇਆ ਜਾ ਰਿਹਾ ਹੈ ਕਿ ਕਿਸ ਜਗ੍ਹਾ ਤੇ ਇਹਨਾਂ ਦੇ ਵੱਲੋਂ ਇਹ ਸਾਰੀ ਵਿਉਂਤਬੰਦੀ ਕੀਤੀ ਜਾਂਦੀ ਸੀ। ਹਾਲਾਂਕਿ ਪੰਜ ਵਿਅਕਤੀ ਗ੍ਰਿਫਤਾਰ ਹੋਏ ਨੇ। ਆਓ ਸੁਣਦੇ ਹਾਂ ਹੋਰ ਕੀ ਕੁਝ ਖੁਲਾਸੇ ਐਸਪੀਡੀ ਦਵਿੰਦਰ ਅਤਰੀ ਦੇ ਵੱਲੋਂ ਕੀਤੇ ਗਏ ਨੇ।
ਅ, ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਪਿਛਲੇ ਕਾਫੀ ਦਿਨਾਂ ਤੋਂ ਅ, ਸੰਗਰੂਰ ਜ਼ਿਲ੍ਹੇ ਦੇ ਵਿੱਚ ਧੂਰੀ ਤੇ ਸ਼ਹਿਰ ਸ- ਅ, ਸੰਗਰੂਰ ਵਿਖੇ ਚੋਰੀਆਂ ਹੋਈਆਂ ਸੀਗੀਆਂ, ਜਿਸ ਦੇ ਤਹਿਤ ਮਾਨਯੋਗ ਸਰਦਾਰ ਸਰਤਾਜ ਸਿੰਘ ਚਹਿਲ ਜੀ ਆਈਪੀਐਸ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਉਹਨਾਂ ਦੀਆਂ ਸਖਤ ਹਦਾਇਤਾਂ ਤੇ ਇੱਕ ਵਿਸ਼ੇਸ਼ ਟੀਮ ਬਣੀ, ਜਿਸ ਦੇ ਵਿੱਚ ਡੀਐਸਪੀ ਡੀ ਵਿਰਕ ਸਾਹਿਬ, ਡੀਐਸਪੀ ਧੂਰੀ ਦਮਨ ਜੀ, ਡੀਐਸਪੀ ਸੁਖਦੇਵ ਜੀ ਅਤੇ ਐਸਐਚਓ ਸਿਟੀ ਧੂਰੀ ਸਰਦਾਰ ਜਸਵੀਰ ਸਿੰਘ ਇੰਸਪੈਕਟਰ। ਇਹਨਾਂ ਨੇ ਜਿਹੜਾ ਕਾਫੀ ਮਿਹਨਤ ਦੇ ਅ, ਨਾਲ ਅਤੇ ਆਪਣੇ ਟੈਕਨੀਕਲੀ ਤੇ ਹਿਊਮਨ ਰਿਸੋਰਸ ਨੂੰ ਵਰਤਦੇ ਹੋਏ ਇਹਨਾਂ ਨੇ ਇੱਕ ਪੰਜ ਅ, ਵਿਅਕਤੀਆਂ ਦਾ ਇੱਕ ਗਰੋਹ ਫੜਿਆ, ਜਿਸ ਦੇ ਵਿੱਚ ਤੇਗਵੀਰ ਸਿੰਘ ਉਰਫ ਰਵੀ ਉਰਫ ਮੋਦੀ, ਕੁਲਜੀਤ ਸਿੰਘ, ਕੁਲਦੀਪ ਸਿੰਘ, ਸਲਮਾਨ ਖਾਨ, ਬਾਦਲ, ਇਹ ਪੰਜ ਬੰਦੇ ਜੋ ਕਿ ਮਿਤੀ ਵੀਹ ਨੌ ਪੱਚੀ ਨੂੰ ਏਐਸਆਈ ਦਰਸ਼ਨ ਸਿੰਘ ਨੂੰ ਇਤਲਾਹ ਮਿਲੀ ਕਿ ਇਹ ਆਬਾਦ ਜਨਤਾ ਨਗਰ ਬੈਕ ਸਾਈਡ ਤੇ ਬੈਠੇ ਕੋਈ ਸਲਾਹ ਮਸ਼ਵਰਾ ਕਰ ਰਹੇ ਨੇ, ਕਿਸੇ ਵਾਰਦਾਤ ਨੂੰ ਜਿਹੜਾ ਇਹ ਅੰਜਾਮ ਦੇਣਗੇ, ਜਿਸ ਦੇ ਤਹਿਤ ਇਹਨਾਂ ਨੇ ਰੇਡ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਅਤੇ ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਇਕਹੱਤਰ ਵੀਹ ਨੌ ਪੱਚੀ ਅਧੀਨ ਧਾਰਾ ਤਿੰਨ ਸੌ ਦਸ, ਤਿੰਨ ਸੌ ਦਸ, ਤਿੰਨ ਸੌ ਤਿੰਨ ਆਈਪੀਸੀ ਸਿਟੀ ਧੂਰੀ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਅਤੇ ਇਹਨਾਂ ਤੋਂ ਉਸ ਵੇਲੇ ਮੌਕਾ ਤੋਂ ਜਿਹੜਾ ਇੱਕ ਮੋਟਰਸਾਈਕਲ ਮਾਰਕਾ ਸਪਲੈਂਡਰ, ਰਾਡ ਲੋਹਾ, ਛੋਟੀ ਕਿਰਪਾਨ, ਦੋ ਦਾਅ, ਇੱਕ ਖੰਡਾ ਲੋਹਾ ਅਤੇ ਇੱਕ ਪੇਚਕਸ ਬਰਾਮਦ ਕੀਤੇ ਗਏ। ਦੌਰਾਨੇ ਪੁੱਛਗਿੱਛ ਜਦੋਂ ਇਹਨਾਂ ਦੇ ਪੁਲਿਸ ਰਿਮਾਂਡ ਲਿਆ ਗਿਆ ਤਾਂ ਇਹਨਾਂ ਨੇ, ਇਸ ਗੈਂਗ ਨੇ ਤਕਰੀਬਨ ਅੱਠ ਤੋਂ ਨੌ ਚੋਰੀਆਂ ਜੋ ਕਿ ਅ, ਸਿਟੀ ਧੂਰੀ, ਸਿਟੀ ਸੰਗਰੂਰ, ਦਿੜਬਾ ਅਤੇ ਮਲੇਰਕੋਟਲਾ ਅ, ਵਿਖੇ ਕਰਨੀਆਂ ਪਾਈਆਂ ਗਈਆਂ, ਜਿਹਦੇ ਤਹਿਤ ਇਹਨਾਂ ਤੋਂ ਜਿਹੜਾ ਬਰਾਮਦਗੀ ਜਿਹੜੀ ਕੀਤੀ ਗਈ ਆ, ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਸਾਊਂਡ ਬਾਰ ਟੈਸਕੋ ਕੰਪਨੀ ਦੀ, ਇੱਕ ਵੱਡੀ ਹੈੱਡਫੋਨ, ਇੱਕ ਹੈੱਡਫੋਨ ਟੈਸਕੋ ਸਮਰਾਟ, ਦੋ ਵੱਡੀਆਂ ਘੜੀਆਂ, ਦੋ ਅਲਟਰਾਜਿਨ ਅਡਾਪਟਰ, ਚਾਰ ਟੈਸਕੋ ਕੰਪਨੀ ਦੇ, ਇੱਕ ਡੱਬਾ ਘੜੀਆਂ ਅਲਟਰਾ ਜਿਸ ਤਿੰਨ ਘੜੀਆਂ, ਇੱਕ ਏਅਰਪੋਰਟ ਟੈਸਕੋ ਕੰਪਨੀ, ਵਿੰਗਸ ਬਲੂ ਪਲੇਪੋਰਟ, ਦੋ ਐਪਲੀ ਬੈਟਰੀਆਂ ਅਤੇ ਇਸ ਤੋਂ ਇਲਾਵਾ ਕਾਫੀ ਜਿਹੜੇ ਆਪਣਾ ਮੋਬਾਈਲ ਬਰਾ ਉਹਨਾਂ ਤੋਂ ਬਰਾਮਦ ਹੋਏ, ਜੋ ਕਿ ਇਹ ਮੋਬਾਈਲ ਕੌਲਾਂ ਪਾਰਕ ਜਿਹੜਾ ਆਪਣਾ ਸੰਗਰੂਰ ਹੈਗਾ, ਉੱਥੇ ਦੁਕਾਨ ਸੀਗੀ, ਉੱਥੇ ਚੋਰੀ ਕੀਤਾ ਇਹਨਾਂ ਨੇ। ਉਹਨਾਂ ਦਾ ਜੋ ਉੱਥੇ ਪਰਚਾ ਦਰਜ, ਸਿਟੀ ਸੰਗਰੂਰ ਪਰਚਾ ਦਰਜ ਹੋਇਆ, ਉਹਨਾਂ ਤੋਂ ਜੋ ਚੋਰਾਂ ਤੋਂ ਇਹ ਸਾਰੀ ਜਿਹੜੀ ਆ ਰਿਕਵਰੀ ਕਰਵਾਈ ਜਾ ਚੁੱਕੀ ਆ ਅਤੇ ਇਹਨਾਂ ਦੇ ਜਿਹੜੇ ਖਿਲਾਫ ਮੁਕੱਦਮੇ ਸੀਗੇ, ਉਹ ਇੱਕ ਮਲੇਰਕੋਟਲਾ ਸਿਟੀ ਵਿਖੇ ਦਰਜ ਸੀ, ਇੱਕ ਸਿਟੀ ਸੰਗਰੂਰ ਵਿਖੇ ਦਰਜ ਹੈ ਅਤੇ ਤਿੰਨ ਪਰਚੇ ਜਿਹੜੇ ਹੈਗੇ ਨੇ ਸਿਟੀ ਧੂਰੀ ਵਿਖੇ ਦਰਜ ਹਨ। ਤੋ ਇਹ ਇੱਕ ਸਾਡੀ ਜਿਹੜੀ ਆ ਸੰਗਰੂਰ ਪੁਲਿਸ ਵੱਲੋਂ, ਖਾਸ ਕਰਕੇ ਸਿਟੀ ਧੂਰੀ ਪੁਲਿਸ ਨੇ ਇਹ ਵਿੱਚ ਇਹਨਾਂ ਨੂੰ ਪ ਫੜ ਕੇ ਅਤੇ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਅਤੇ ਪੁਲਿਸ ਰਿਮਾਂਡ 'ਤੇ ਅਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਕੋਈ ਘਟਨਾਵਾਂ ਨੇ, ਉਹ ਅਸੀਂ ਪਤਾ ਕਰਾ ਰਹੇ ਹਾਂ।
ਸਰ, ਟੋਟਲ ਕਿੰਨੀ ਕੁ ਦੀ ਰਿਕਵਰੀ ਹੈ ਜੀ, ਕਿੰਨੇ ਪੈਸੇ?
ਇਹ ਤੁਹਾਨੂੰ ਮੈਂ ਦੱਸਤਾ, ਰਿਕਵਰੀ ਤਾਂ ਜਿੱਦਾਂ ਤੁਹਾਨੂੰ ਗਿਣਾ ਹੀ ਦਿੱਤੀ ਮੈਂ, ਜਿੱਦਾਂ ਮੋਬਾਈਲ ਵੱਖ ਵੱਖ ਮਹਿੰਗੇ ਹੈਗੇ ਆ, ਪੁਰਾਣੇ ਮੋਬਾਈਲ ਹੈਗੇ ਆ, ਮਤਲਬ ਜੋ ਸਮਾਨ, ਕਿਉਂਕਿ ਮੋਬਾਈਲ ਨਵੇਂ ਵੀ ਸੀ, ਹੈੱਡਫੋਨ, ਕਿਉਂਕਿ ਅੱਜ ਕੱਲ੍ਹ ਜਿਹੜੇ ਹੈੱਡਫੋਨ ਨੇ, ਈਅਰਫੋਨ ਪੋਡ ਨੇ, ਬਹੁਤ ਮਹਿੰਗੇ ਆ, ਤਾਂ ਉਹ ਤਕਰੀਬਨ ਆਪਣੀ ਜਿਹੜੀ ਇਹ ਦੋ ਕੁ ਲੱਖ ਰੁਪਏ ਦੀ I think ਇਹ ਜਿਹੜੀ ਹੈਗੀ ਆ, ਜ਼ਿਆਦਾ ਹੋ ਸਕਦੀ ਹੈ ਤੋਂ ਆਪਣਾ ਜਿਹੜੀ ਅਮਾਊਂਟ ਆ, ਅਤੇ ਬਟ ਜੋ ਸਮਾਨ ਚੋਰੀ ਹੋਇਆ ਉਸ ਦੇ ਪੈਰਲਲ ਜਿਹੜਾ ਅਸੀਂ ਸਾਰਾ ਸਮਾਨ ਇਹ ਬਰਾਮਦ ਕਰ ਲਿਆ।
ਇਹਦਾ ਪ੍ਰੀਵੀਅਸ ਰਿਕਾਰਡ ਕੀ ਹੈ ਜੀ ਇਹਨਾਂ ਦਾ?
ਜਿਹੜੇ ਸਰ ਉਹ ਕੈਸ਼ ਚੋਰੀ ਕਰ ਚਲੇ ਗਏ ਸੀ, ਉਹ ਵੀ ਬਰਾਮਦ ਹੋਏ ਜੀ ਕੋਲਾ ਪਰ?
ਹਾਂਜੀ,
ਜਿਹੜਾ ਕੈਸ਼ ਚੋਰੀ ਕਰੇ ਸੀ।
ਕੈਸ਼ ਚੋਰੀ ਉਹਦੇ ਬਾਰੇ ਜਿਹੜਾ ਪੁੱਛ ਕੀਤੀ ਆ ਕੁਛ, ਕਿਉਂਕਿ ਇਹ ਕੁਛ ਖਾ ਪੀ ਗਏ, ਨਸ਼ਾ ਪੱਤਾ ਵੀ ਕੀਤਾ ਅਤੇ ਬਾਕੀ ਜਿਹੜੀ ਹਜੇ ਔਨ ਪੁਲਿਸ ਰਿਮਾਂਡ ਨੇ ਅਤੇ ਇਹ ਰਿਕਵਰੀ ਤੋਂ ਇਲਾਵਾ ਵੀ ਅਸੀਂ ਹੋਰ ਰਿਕਵਰੀ ਕਰ ਰਹੇ ਹਾਂ।
ਪ੍ਰੀਵੀਅਸ ਰਿਕਾਰਡ ਕੀ ਹੈ ਜੀ ਇਹਨਾਂ ਦਾ?
ਇੱਕ ਉਹ ਲੇਡੀਜ਼ ਹੋਰ ਆ, ਉਹ ਲੇਡੀਜ਼ ਦਾ ਮੈਂ ਤੁਹਾਨੂੰ ਬਾਅਦ 'ਚ ਦੱਸਦਾ ਜੀ।
ਇਹਨਾਂ ਪ੍ਰੀਵੀਅਸ ਵੀ ਕੋਈ ਮੁਕੱਦਮਾ ਦਰਜ ਹੈ?
ਇਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਪਰਚੇ ਦਰਜ ਹੈਗੇ ਨੇ, ਉਹਦੀ ਡਿਟੇਲ ਤੁਹਾਨੂੰ ਮੈਂ ਬਾਅਦ 'ਚ ਦੱਸ ਦੂੰਗਾ। ਫਿਲਹਾਲ ਇਹਨਾਂ ਦੇ ਖਿਲਾਫ ਜਿਹੜੇ ਪੰਜ ਪਰਚੇ ਦਰਜ ਨੇ, ਚੋਰੀ ਦੇ ਪਰਚੇ ਦਰਜ ਨੇ, ਜੋ ਵੱਖ-ਵੱਖ ਥਾਣਿਆਂ ਵਿੱਚ ਦਰਜ ਹੋ ਚੁੱਕੇ ਨੇ।